ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਜਿਹੜਾ ਉਹ ਸੱਜਣੋ ਨੋਟ ਕਰ ਲਿਓ। ਪਿੰਡ ਸਾਫੂ ਵਾਲਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਮੋਗਾ ਆ ਗਿਆ। ਮੋਗੇ ਜ਼ਿਲ੍ਹੇ ਦਾ ਪਿੰਡ ਸਾਫੂ ਵਾਲਾ, ਇਸ ਵੇਲੇ ਸਾਫੂ ਵਾਲੇ ਪਿੰਡ ਦੇ ਵਿੱਚ ਆ ਸੱਜਣੋ। ਤੇ ਝੋਟੀ ਜਿਹੜੀ ਚੱਲ ਰਹੀ ਆ ਸਕਰੀਨ ਤੇ, ਉਹਦੇ ਮਗਰ ਇਹ ਕੱਟੀ ਆ ਤੇ ਤੋਕੜ ਗੱਬ ਚੈੱਕ ਪਾਸ, ਤੋਕੜ ਗੱਬ ਚੈੱਕ ਪਾਸ ਝੋਟੀ ਆ ਸੱਜਣੋ। ਲੱਖੇ ਤੋਂ ਲਵਾਂਗੇ ਜਾਣਕਾਰੀ, ਘਰੇ ਹੀ ਪਸ਼ੂ ਬਾਈ ਦੇ ਰੱਖੇ ਆ, ਵੈਸੇ ਤਾਂ ਵਪਾਰ ਦਾ ਕੰਮ ਵੀ ਕਰਦਾ, ਕੋਈ ਇੱਕ ਅੱਧਾ ਸ਼ੌਂਕ ਨਾਲ ਪਸ਼ੂ ਲਿਆ ਕੇ ਵੇਚਦਾ। ਤੇ ਆਹ ਗਾਂ ਵੀ ਸੱਜਣੋ 4-5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਕਿੰਨਾ ਦੁੱਧ ਵਾਦਾ ਸਾਰੀ ਗੱਲਬਾਤ ਕਰਾਂਗੇ। ਕੋਈ ਵੀ ਪਸ਼ੂ ਖਰੀਦਣਾ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ, ਕਿਉਂਕਿ ਤੁਸੀਂ ਇਹਨਾਂ ਦੇ ਪੈਸੇ ਜਿਹੜੇ ਉਹ ਸੱਜਣੋ ਖਰਚ ਕਰਨੇ। ਗਾਂ ਬੜੀ ਨਿੱਗਰ ਨੁੱਗਰ ਆ ਤੇ ਕਿੰਨਾ ਦੁੱਧ ਵਾਦ, ਕਿੰਨੇ ਟਾਈਮ, ਕਿੰਨੀ ਤਰੀਕ ਨੂੰ ਕਿਹੜਾ ਦਿਨ ਵਾਰ ਬਣਦਾ ਇਹਦਾ, ਉਹ ਸਾਰੀ ਗੱਲਬਾਤ ਕਰਦੇ ਆ। ਝੋਟੀ ਤੋਂ ਕਰਦੇ ਆ ਸ਼ੁਰੂ ਆਪਾਂ ਵੀ ਇਹ ਕਿੰਨੇ ਚਿਰ ਦੀ ਗੱਭਣ ਹੋ ਗਈ ਤੇ ਹੁਣ ਕਿੰਨਾ ਦੁੱਧ ਆ, ਕਿਵੇਂ ਚੋਂਦਾ ਚਾਂਦਾ ਇਹਨੂੰ। ਕੱਟੀ ਬਹੁਤ ਟੌਪ ਦੀ ਆ ਸੱਜਣੋ, ਸਾਰੀ ਜੈਡ ਬਲੈਕ ਮਗਰ। ਆਜੋ ਕਰੀਏ ਗੱਲਬਾਤ ਲੱਖੇ ਨਾਲ ਤੇ ਲਈਏ ਜਾਣਕਾਰੀ। ਲੱਖੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾ?
ਵਧੀਆ ਬਾਈ, ਤੂੰ ਦੱਸ।
ਚੜ੍ਹਦੀ ਕਲਾ ਨਾ?
ਹਾਂ ਹਾਂ ਬਾਈ, ਤੂੰ ਦੱਸ।
ਘਰ ਪਰਿਵਾਰ ਓਕੇ?
ਓਕੇ ਬਾਈ, ਤੂੰ ਦੱਸ।
ਕਣਕ ਫਿਰ ਵੱਢ ਲਈ?
ਹਾਂ ਵੱਢ ਲਈ ਬਾਈ।
ਤੇ ਆਪਣਾ ਐਡਰੈਸ?
ਵੀਰੇ ਪਿੰਡ ਸਾਫੂ ਵਾਲਾ, ਜ਼ਿਲ੍ਹਾ ਮੋਗਾ।
ਪਿੰਡ ਸਾਫੂ ਵਾਲਾ ਤੇ ਜ਼ਿਲ੍ਹਾ ਮੋਗਾ। ਤੇ ਮੋਬਾਈਲ ਨੰਬਰ?
ਹਾਂ ਬਾਈ। 62832 ਬਾਈ 98231।
62832 ਤੇ 98231।
ਹਾਂ ਬਾਈ।
ਇਹਦੇ ਤੇ ਕਰੇ ਕੋਈ ਗੱਲਬਾਤ ਲੱਖੇ ਨਾਲ।
ਹਾਂ ਬਾਈ।
ਤੇ ਇਹ ਝੋਟੀ ਆਪਣੀ ਕਿੰਨੇ ਚਿਰ ਦੀ ਗੱਭਣ ਹੋ ਗਈ?
ਇਹਨੂੰ ਬਾਈ 9 ਤਰੀਕ ਤੋਂ ਦੂਜਾ 6ਵਾਂ ਮਹੀਨਾ ਲੱਗ ਜਾਣਾ, 9 ਤਰੀਕ ਨੂੰ 5 ਮਹੀਨਿਆਂ ਦੀ ਗੱਭਣ ਹੋ ਜੂਗੀ।
9 ਤਰੀਕ ਨੂੰ 5 ਮਹੀਨਿਆਂ ਦੀ ਗੱਭਣ ਹੋ ਕੇ ਛੇਵਾਂ ਲੱਗ ਜਾਊਗਾ।
ਹਾਂ ਬਾਈ।
ਤੇ ਅੱਜ ਹੋ ਗਈ ਤਰੀਕ 28, ਹਨਾ?
ਹਾਂ ਬਾਈ। ਹਾਂ, ਨਹੀਂ 29 ਆ ਬਾਈ।
27, ਅੱਜ 29 ਹੋ ਗਈ, ਸੌਰੀ ਸੱਜਣੋ, 29 ਹੋ ਗਈ। ਤੇ ਮੰਨ ਲਾ 10 ਦਿਨਾਂ ਨੂੰ ਇਹਨੂੰ 5 ਪੂਰੇ ਹੋ ਕੇ ਛੇਵਾਂ ਲੱਗ ਜੂ।
6ਵਾਂ ਮਹੀਨਾ ਲੱਗ ਜਾਣਾ ਬਾਈ। ਹਾਂ ਬਾਈ।
ਤੇ ਦੂਜਾ ਇਹ ਮਿਲਦੀ ਕਿਵੇਂ ਆ ਲੱਖੇ?
ਕੱਟੀ ਤੇ ਹੀ ਮਿਲਦੀ ਬਾਈ ਦੋਨੇ ਟਾਈਮ।
ਕੱਟੀ ਦੇ ਚੋਣਾ ਹੈ।
ਹਾਂ ਬਾਈ।
ਤੇ ਤੋਰੀਏ ਇਹਨੂੰ ਮਾੜੀ ਜੀ।
ਹਾਂ ਬਾਈ।
ਲਓ ਵੀ ਸੱਜਣੋ, ਚੋਣ ਚਾਣ ਇੱਕ ਨੰਬਰ ਆ ਨਾ?
ਹਾਂ ਹਾਂ ਬਾਈ, ਚੋਣ ਚਾਣ ਇੱਕ ਨੰਬਰ।
ਨਹੀਂ ਠੀਕ ਆ ਜੱਟਾ, ਝੋਟੀ ਝਾਟੀ ਚੰਗੀ ਸਾਂਭੀ ਬੈਠਾ ਹੈ ਨਾ। ਵੇਖੋ ਸੱਜਣੋ, ਵਜਨ ਵਜਨ ਤੋਰ ਤਾਰ, ਥੱਲਿਓਂ ਸਫਾਈਆਂ ਸਫੂਈਆਂ ਕੱਟੀ ਦੀਆਂ ਚੰਗੀਆਂ। ਕਰੋ ਚੈੱਕ, ਮੋੜ ਲਿਆ ਸ਼ਾ। ਵੇਖੋ ਬਾਕੀ ਮੌਸਮ ਵੀ ਥੋੜਾ ਜਿਹਾ ਅੱਜ ਆਪਦੇ ਰੰਗਾਂ 'ਚ ਰਾਜੀ ਆ।
ਵੇਖੋ, ਇਹ ਕੱਟੀ ਦਾ ਤਾਂ ਹਜੇ ਵੀ ਸੱਜਰਾਂ ਵਾਂਗੂ ਕਰਦੀ ਮੋਹ ਹਨਾ।
ਹਾਂ ਬਈ, ਕੱਟੀ ਬਿਨਾਂ ਤਾਂ ਕਿਤੇ ਜਾਂਦੀ ਨਹੀਂ।
ਠੀਕ ਆ। ਤੇ ਲੱਖੇ ਫਿਰ ਇਹਦੇ ਕਿੰਨੇ ਪੈਸੇ ਜਿਹੜੇ ਵੱਟਣੇ ਆ?
ਇਹਦਾ ਵੀਰੇ 63,000।
60 ਤੇ 3 63,000।
63,000 ਬਈ। ਹਾਂ ਬਈ।
ਠੀਕ ਆ। ਤੇ 63,000 ਚੋਂ ਮੌਕੇ ਤੇ ਕਰ ਦਈਏ ਕੋਈ ਭੈਣ ਭਰਾ ਦਾ ਮਾਨਤਾਨ?
ਹਾਂ, ਥੋੜਾ ਬਹੁਤਾ ਕਰ ਦਿਆਂਗੇ ਵੀਰੇ।
ਥੋੜਾ ਬਹੁਤਾ ਕਰ ਦਈਏ ਹਨਾ।
ਹਾਂ।
ਕੱਟੀ ਵੀ ਬਹੁਤ ਚੰਗੀ ਮਗਰ ਆ ਯਾਰ, ਤੇ ਚੋਣ ਚਾਣ ਨੂੰ ਇੱਕ ਨੰਬਰ ਆ।
ਹਾਂ ਬਈ। ਹਾਂ ਬਈ।
ਵੇਖੋ ਸੱਜਣੋ। ਤੇ ਸੱਚ ਦੁੱਧ ਕਿੰਨਾ ਹੋਣਾ?
ਦੁੱਧ 6 ਕਿਲੋ ਬਈ।
6 ਕਿਲੋ ਕੰਡੇ ਵਾਲਾ ਐਨ ਜਿਹੜਾ ਭਾਂਡੇ ਚ ਆਜੂ
ਹਾਂ, ਕੰਡੇ ਵਾਲਾ ਬਈ, ਜਿਹੜਾ ਕੰਡੇ 'ਚ ਰੱਖਦੀ ਆ ਉਹ ਆ।
ਉਹ ਦੁੱਧ ਆ ਹਨਾ।
ਹਾਂ ਬਈ।
ਲੀਟਰਾਂ ਵਾਲਾ 6 7 7.5 ਵੀ ਕਰ ਜੂ।
ਹਾਂ ਬਈ।
ਝੋਟੀ ਤੇਰੀ ਚੰਗੀ ਆ ਨਗਰ 63,000 ਦੀ ਮੌਕੇ ਤੇ ਹੋ ਜੂ,
ਹਾਂ ਬਈ। ਥੋੜਾ ਬਹੁਤਾ ਹੋ ਜੂ ਬਈ।
ਥੋੜਾ ਬਹੁਤਾ ਕਰ ਦਿਆਂਗੇ ਹਨਾ।
ਹਾਂ ਬਈ।
ਬਾਕੀ ਚੰਗੀ ਆ ਹਨਾ ਯਾਰ, ਕੱਟੀ ਕੁੱਟੀ ਵੀ ਬਹੁਤ ਚੰਗੀ ਆ ਮਗਰ। ਤੇ ਸੱਜਣੋ ਤਿੰਨ ਜਾਨਵਰ ਮਿਲ ਜਾਣੇ ਆਪਾਂ ਨੂੰ। ਤੇ ਫਿਰ ਵੀ ਯਾਰ ਲੱਖੇ ਕਿੰਨੇ ਦੀ ਦੇ ਦਿਆਂਗੇ? ਹੌਲੀ ਜਿਹੀ ਮੈਨੂੰ ਦੱਸ ਦੇ।
61 ਦੀ ਦੇ ਦਿਆਂਗੇ।
60 ਤੇ 1।
ਹਾਂ ਬਈ।
ਲਓ ਵੀ ਸੱਜਣੋ, 2000 ਹੌਲੀ ਕਿਤੇ ਨੇ ਹੋਰ ਘਟਾ ਲਿਆ। ਤੇ ਜੇ ਤੁਸੀਂ ਟੱਕਰ ਟੁੱਕਰ ਮਾਰੀ ਨਾ ਤੇ ਬਣ ਜੂਗੀ ਗੱਲ ਆਪਣੀ, ਝੋਟੀ ਚੰਗੀ ਆ। ਤੇ ਆਜੋ ਅੱਗੇ ਵੈੜ। ਇਹ ਕਿਹੜੇ ਸੂਏ ਲਈ ਗੱਭਣ ਤੇ ਕਿਵੇਂ ਸੂਈ ਸਾਈ ਆ?
ਇਹ ਬਾਈ ਤੀਜੇ ਸੂਏ ਲਈ ਗੱਭਣ ਗੀ।
ਅੱਛਾ, ਤੀਜੇ ਲਈ, ਦੂਜਾ ਸੂਈ ਸੀ।
ਹਾਂ ਬਈ। ਦੂਜਾ ਸੂਈ ਸੀ ਬਈ।
ਤੇ ਇਹ ਕਿੰਨਾ ਦੁੱਧ ਦੇਗੀ ਸੱਜਰ ਬਾਈ?
ਸੱਜਰ ਬਾਈ ਨੇ 22-23 ਕਿਲੋ ਦਿੱਤਾ।
22-23 ਕਿਲੋ। ਤੇ ਹੁਣ ਕਿੰਨੇ ਚਿਰ ਦੀ ਗੱਭਣ?
ਹੁਣ ਬਾਈ ਇਹ ਦੂਜਾ ਇਹਨੂੰ ਪੰਜਵਾਂ ਮਹੀਨਾ ਲੱਗ ਜਾਣਾਗਾ 3 ਤਰੀਕ ਤੋਂ।
ਪੰਜਵਾਂ ਮਹੀਨਾ ਲੱਗ ਜਾਣਾ 3 ਤਰੀਕ ਤੋਂ, 4 ਪੂਰੇ ਹੋ ਕੇ।
ਹਾਂ ਬਈ। ਹਾਂ ਬਈ, 4 ਪੂਰੇ।
ਤੇ ਹੁਣ ਧਾਰਾਂ?
ਹੁਣ ਤਾਂ ਬਈ ਇਹਦੇ ਥੱਲੇ 4 ਕਿਲੋ ਹੀ ਆ।
ਹੁਣ ਦੁੱਧ 4 ਕਿਲੋ ਆ, 2-2 ਕਿਲੋ ਹੀ।
ਹਾਂ ਬਈ। ਹਾਂ ਬਈ।
ਠੀਕ ਆ, ਠੀਕ ਆ, ਠੀਕ ਆ। ਤੇ ਤੋਰ ਕਰਾ ਚੈੱਕ ਵੀ।
ਕਰਾਉਂਗੇ।
ਥਣ ਥੁਣ ਓਕੇ ਆ ਨਾ?
ਹਾਂ ਹਾਂ ਬਈ।
ਤੇਰੀ ਚੈੱਕ ਕਰਾਈ ਆ?
ਹਾਂ, ਆਪਣੀ ਚੈੱਕ ਕਰਾਈ ਆ ਬਈ।
ਠੀਕ ਆ ਵੀਰੇ, ਪ੍ਰਿੰਟ ਬਹੁਤ ਚੰਗਾ ਲੱਖੇ ਗਾਂ ਦਾ।
ਹਾਂ ਬਈ।
ਇਹਦਾ ਰੇਟ ਕੀ ਰਹੂਗਾ? ਸ਼ਾ
ਇਹਦਾ ਰੇਟ ਤਾਂ ਮੌਤ ਵਾਲਾ ਹੀ ਆ ਅੱਜ।
ਅੱਜ ਉੜਦੀਆਂ ਜਾਣ ਵਾਲਾ ਹੀ।
ਹਾਂ ਬਈ। ਹਾਂ।
ਲੱਖਾ ਕਹਿੰਦਾ ਅੱਜ ਮੀਂਹ ਪੈਂਦਾ ਤੇ ਕਰ ਦੂੰ ਖੁਸ਼। ਨਹੀਂ ਠੀਕ ਆ ਜੱਟਾ, ਗਾਂ ਬਹੁਤ ਚੰਗੀ ਤੇਰੀ। ਮੋੜ ਲਿਆ। ਕਿੰਨੇ ਦੀ ਦੇ ਦਈਏ ਫੇਰ ਵੀ? ਕਣੀਆਂ ਵੀ ਆ ਗਈਆਂ ਮਿੱਤਰੋ।
23,000 ਦੀ ਬਈ।
20 ਦੇ 3।
ਹਾਂ ਬਈ।
ਅੱਜ ਕੀ ਚੱਕਰ, ਉਹਦਾ 63 ਇਹਦਾ 23।
ਹਾਂ ਬਈ।
ਕਿਸੇ ਬਾਬੇ ਬੂਬੇ ਨੇ ਤੈਨੂੰ ਦੱਸਤਾ ਕਮਲਿਆ ਹੈ?
ਨਹੀਂ ਨਹੀਂ ਬਈ। ਨਹੀਂ ਨਹੀਂ ਬਈ।
ਨਹੀਂ ਦੱਸਿਆ ਹੈ। ਤੇ ਇਹਦਾ ਕੋਈ ਪਿਆਰ ਮੁਹੱਬਤ ਹੋ ਜਾਊਗਾ 23,000 ਚੋਂ?
1000 ਕਰ ਦਿਆਂਗੇ ਵੀਰੇ।
22,000 ਦੀ ਪੱਕੀ ਗੱਲ ਆ ਯਾਰ।
22,000। ਹਾਂ ਬਈ।
ਗਾਂ ਚੰਗੀ ਆ ਤੇਰੀ, ਕੋਈ ਸ਼ੱਕ ਨਹੀਂ ਲੱਖੇ ਯਾਰ। 22,000 ਦੀ ਤੇ ਉਹ 61,000 ਦੀ ਹੈ।
ਹਾਂ ਬਈ।
ਚੋਣ ਚਾਣ ਇੱਕ ਨੰਬਰ ਆ।
ਹਾਂ ਹਾਂ ਬਈ, ਠੰਡੀ ਸੀਲ ਆ, ਜਾਂ ਮਰਜ਼ੀ ਬਹਿ ਕੋਈ ਚੱਕਰ।
ਅੱਛਾ ਨਹੀਂ ਠੀਕ ਆ ਯਾਰ, ਕਿਆ ਬਾਤ ਆ। ਨਿਆਣਾ ਪਾਓ ਜਾਂ ਨਾ ਪਾਓ ਹੈ, ਥਣਾ ਥੁਣਾ ਲੋਕੇ ਆ।
ਹਾਂ ਬਈ। ਹਾਂ ਹਾਂ।
ਪਰਲਾ ਥਣ ਥੋੜਾ ਜਿਹਾ ਭਾਰਾ ਨਹੀਂ ਰੱਖਦੀ ਕਿਉਂ ਹੀ ਲੱਗਦਾ ਮੈਨੂੰ?
ਨਹੀਂ ਨਹੀਂ ਬਈ, ਨਹੀਂ ਨਹੀਂ, ਉਹੀ ਆ, ਕੋਈ ਨਹੀਂ।
ਅੱਛਾ, ਕੋਈ ਗੁੱਦ ਗੱਦ ਨਹੀਂ, ਓਕੇ ਹਨਾ।
ਹਾਂ। ਨਾ ਨਾ, ਕੁਛ ਨਹੀਂ ਬਈ, ਆ ਵੇਲਾ ਨੇ। ਹਾਂ ਬਈ।
ਚੋਣ ਵੀ ਚੰਗਾ ਹੋਊਗਾ।
ਹਾਂ ਹਾਂ ਬਈ।
ਠੀਕ ਆ, ਠੀਕ ਆ, ਠੀਕ ਆ। ਲਓ ਵੀ ਸੱਜਣੋ, ਪਿੰਡ ਸਾਫੂ ਵਾਲੇ ਦੇ ਵਿੱਚ ਨਾ ਦੋ ਪਸ਼ੂ ਵਿਕਾਊ ਆ।
ਤੇ ਰੇਟ ਮੇਰਾ ਮਨ ਜਾਂਦਾ ਯਾਰ ਵੀ ਬਾਈ ਨੇ ਅੱਜ ਐਨ ਖਿੱਚ ਕੇ ਕਰਤੇ ਹੁੰਦੇ ਜਿਵੇਂ, ਤੇ ਬਾਕੀ ਤਾਂ ਤੁਸੀਂ ਦੱਸੋਗੇ ਜਿਹੜੇ ਖਰੀਦਣ ਵਾਲੇ ਭੈਣਾਂ ਭਰਾਵਾਂ ਵੀ ਜਿਨ੍ਹਾਂ ਨੇ ਪਸ਼ੂ ਆਂ ਤੇ ਪੈਸੇ ਖਰਚ ਕਰਨੇ ਆ। ਧੰਨਵਾਦ ਆ ਸੱਜਣੋ, ਦੋ ਟੌਪ ਦੇ ਪਸ਼ੂ ਵਿਖਾਏ ਆ ਬਾਈ ਕੋਲੇ। ਤੇ ਯਾਰ ਕਰਕੇ ਨਾ ਤਸੱਲੀ ਕਰਿਓ ਖਰੀਦਦਾਰੀ, ਕਿਹਦੇ ਭਾਗਾਂ 'ਚ ਲਿਖਿਆ ਉਹਨੇ ਜਿੱਤ ਲੈਣਾ ਮੇਲਾ ਇਹ, ਕਿਉਂਕਿ ਰੇਟ ਮੇਰਾ ਮਾਣਾ ਦਾ ਵੀ ਜਾਇਜ਼ ਆ। ਗਾਂ ਵੀ 4 ਮਹੀਨਿਆਂ ਦੀ ਸੱਜਣੋ ਗੱਬਣ ਤੇ ਪੰਜਵਾਂ ਲੱਗ ਜਾਣਾ, ਤੇ 22,000 ਦੀ ਕਹਿਤੀ ਆ ਲੱਖੇ ਨੇ ਅੱਜ। ਵਹਿੜ ਪਲੀ ਸੰਭੀ ਆ ਯਾਰ, ਚੰਗੇ ਰੁਪਈਏ ਲਾ ਜੂਗੀ ਆਪਣੇ ਚਾਰ ਜੇ ਤੂੜੀ ਤੰਦ ਬਣਾ ਲਿਆ ਨਾ ਸੱਜਣੋ ਕਿਸੇ ਭਰਾ ਨੇ, ਜਾਂ ਚਾਰ ਚੂਰ ਪਾਈ ਬੈਠਾ ਤੇ ਗਾਂ ਖਰੀਦ ਲਓ, ਕੋਈ ਆਪਾਂ ਨੂੰ ਚਾਰ ਛੱਲੜ ਨਾਲ ਰਲਾ ਕੇ ਜਾਊਗੀ। ਧੰਨਵਾਦ ਆ ਸੱਜਣੋ ਇੰਨਾ ਪਿਆਰ ਸਤਿਕਾਰ ਦੇਣ ਲਈ। ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।